ਅਗਰ ਕਿਸੇ ਨੇ ਪੇਜ ਬਣਾਉਣਾ, ਕੋਈ ਬਿਜ਼ਨਸ ਆ, ਜਿਹੜਾ ਸਮਾਲ ਬਿਜ਼ਨਸ ਆ, ਉਹ ਗਰੋ ਕਰਨਾ ਚਾਹੁੰਦਾ, ਕੋਈ ਇਨਫਲੂਐਂਸਰ ਆ, ਤੇ ਆਪਾਂ ਸੋਸ਼ਲ ਮੀਡੀਆ ਹੈਂਡਲ ਕਰਦੇ ਆ। ਉਹਨਾਂ ਦੀ ਪੋਸਟ, ਉਹਨਾਂ ਦਾ ਕੰਟੈਂਟ, ਉਹਨਾਂ ਦਾ ਕੰਟੈਂਟ ਕ੍ਰੀਏਟ ਕਰਨਾ, ਕੰਟੈਂਟ ਕਿਸ ਵੇ ਨਾਲ ਆਪਟੀਮਾਈਜ਼ ਕਰਨਾ, ਉਹ ਸਾਰੀਆਂ ਚੀਜ਼ਾਂ ਆਪਾਂ ਕਰਦੇ
So we have all the facilities, right from the courses to the students, and uh, for the people who are in business, if they are looking forward to build a website or to have a social media presence, you know, अगर वो चाहते हैं कि उनका business promote कर everything.
ਜੀ ਜੀ ਜੀ।
ਹਾਂ। ਸਭ ਤੋਂ ਵੱਡਾ ਮਿਥ ਇਹ ਆ ਕਿ ਵੈਬਸਾਈਟ ਡਿਵੈਲਪਮੈਂਟ ਬਹੁਤ ਜ਼ਿਆਦਾ ਮਹਿੰਗੀ ਹੈ। ਬੇਸਿਕਲੀ ਸਰ, ਉਹ ਡਿਪੈਂਡ ਕਰਦਾ ਕਿ ਆਪਾਂ ਟੈਕਨੋਲੋਜੀਜ਼ ਕੀ ਚੂਜ਼ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ ਔਰ ਤੁਸੀਂ ਵੇਖ ਰਹੇ ਹੋ R B India T V news. ਕਾਫੀ ਜਿਹੜਾ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਆ, ਸੋਸ਼ਲ ਮੀਡੀਆ ਦਾ ਯੁੱਗ ਦੇਖਦੇ ਹੋਏ ਅੱਜ ਕੱਲ੍ਹ ਲੋਕੀ ਦੇਖਦੇ ਆ ਵੀ ਅਸੀਂ ਪੈਸਾ ਕਮਾਉਣਾ ਆ। ਹਰ ਕੋਈ ਚਾਹੁੰਦਾ ਵੀ ਮੈਂ ਆਪਣਾ ਕੋਈ ਬਿਜ਼ਨਸ ਸ਼ੁਰੂ ਕਰਨ ਲਈ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਪਾਵਾਂ, ਕੁਛ ਕਰਾਂ। ਔਰ ਅਸੀਂ ਦੇਖਦੇ ਆ ਵੀ ਅਹ, ਕੁਛ ਨਾ ਕੁਛ ਬਿਜ਼ਨਸ ਸ਼ੁਰੂ ਕਰਕੇ ਪੇਜ ਬਣਾ ਲੈਂਦੇ ਆ, ਚੈਨਲ ਬਣਾ ਲੈਂਦੇ ਆ, ਪਰ ਉਹਨੂੰ ਗਰੋਥ ਕਰਨੀ ਗਰੋਥ ਨਹੀਂ ਹੋ ਰਹੀ, ਫਿਰ ਕਸਟਮਰ ਵੀ ਨਹੀਂ ਆ ਰਿਹਾ, ਵੀਡੀਓ ਪਾਈ ਜਾਂਦੇ ਆ, ਉਹਦਾ ਕੋਈ ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲ ਰਿਹਾ। ਔਰ ਇਸ ਚੀਜ਼ ਨੂੰ ਅਸੀਂ ਦੇਖਦੇ ਹੋਏ ਅੱਜ ਅਸੀਂ ਸਪੈਸ਼ਲੀ ਆਏ ਆ ਜਲੰਧਰ ਦੇ ਵਿੱਚ, virtuosity ਇਹਨਾਂ ਦੇ ਆਫਿਸ ਜਲੰਧਰ ਦੇ ਵਿੱਚ ਆਏ ਆ ਔਰ ਭਾਜੀ ਨਾਲ ਗੱਲ ਕਰਾਂਗੇ। ਭਾਜੀ, ਕੀ ਹਾਲ ਚਾਲ?
ਹਾਂਜੀ।
ਠੀਕ ਹੋ?
ਹਾਂਜੀ, ਠੀਕ।
ਔਰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਸੀਂ ਜਲੰਧਰ ਦੇ ਵਿੱਚ ਆਪਣਾ virtuosity ਜਿਹੜਾ ਆਫਿਸ ਲੈ ਕੇ ਆਏ ਆ।
ਜੀ।
ਦਿੱਲੀ ਦੇ ਵਿੱਚ ਕਾਫੀ ਇਹਨਾਂ ਦਾ ਨਾਮ ਰਿਹਾ ਆ ਔਰ ਹੁਣ ਇਹਨਾਂ ਨੇ ਜਲੰਧਰ ਦੇ ਵਿੱਚ ਸਟਾਰਟਿੰਗ ਕੀਤੀ ਆ। ਔਰ ਤਕਰੀਬਨ ਭਾਜੀ, ਪਹਿਲਾਂ ਮੈਂ ਆਪਣੇ ਜਿਹੜੇ ਦਰਸ਼ਕ ਦੇਖ ਰਹੇ ਆ, ਮੈਂ ਤੁਹਾਨੂੰ ਟਾਈਮ ਦੱਸੋ ਤੇ ਸਟਾਰਟ ਕੀਤਿਆਂ ਨੂੰ ਕਿੰਨੀ ਦੇਰ ਹੋ ਗਈ ਆ?
ਇੱਥੇ ਆਲਮੋਸਟ ਸਾਨੂੰ ਇੱਕ ਸਾਲ ਹੋ ਚੁੱਕਾ ਆ।
ਓਕੇ।
ਰਾਈਟ।
ਤੇ ਮੈਂ ਇੱਕ ਚੀਜ਼ ਹੋਰ ਮੈਨੂੰ ਸੁਣਨ ਚ ਆ ਰਹੀ ਸੀ, ਤੁਹਾਡੇ ਇੱਥੋਂ ਜਿਹੜੇ ਸਟੂਡੈਂਟ ਨਿਕਲ ਗਏ ਆ, ਉਹ ਐਕਚੁਅਲੀ ਜੋਬ ਕੁਝ ਜੋਬ ਕਰ ਰਹੇ ਆ, ਕੁਝ ਕੰਮ ਕਾਰ 'ਚ ਲੱਗੇ ਹੋਏ ਆ, ਉਸ ਇਹ ਤੁਹਾਨੂੰ ਉਹਦਾ ਕਾਫੀ ਬੈਨੀਫਿਟ ਮਿਲ ਰਿਹਾ ਇੱਥੋਂ।
ਹਾਂਜੀ ਹਾਂਜੀ ਮਤਲਬ ਸਟੂਡੈਂਟ ਸਿੱਖ ਲੈਂਦੇ ਆ ਤੇ ਫਿਰ ਜੌਬ ਵੀ ਮਿਲ ਜਾਂਦੀ ਹੈ, ਇਵਨ ਅਸੀਂ ਵੀ ਰੈਕਮੈਂਡ ਕਰ ਦਿੰਦੇ ਆ, ਹਨਾ।
ਜੀ। ਜੀ। ਔਰ ਮੈਂ ਇਹ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਆ, ਅ, ਸਾਡੇ ਨਾਲ ਹੈਰੀ ਭਾਜੀ ਵੀ ਆ। ਹੈਰੀ ਭਾਜੀ, ਕੀ ਹਾਲ ਚਾਲ? ਠੀਕ ਹੋ? ਓਕੇ। ਮੈਂ ਦੇਖ ਰਿਹਾ ਸੀ ਕਾਫੀ ਜ਼ਿਆਦਾ ਜਿਹੜੇ ਤੁਸੀਂ ਅ, ਅ, ਸੋ- ਜਿਹੜਾ ਵਰਚੂ ਜਿਹੜੀ ਸਿਟੀ ਆ, ਇਹਨੂੰ ਤੁਸੀਂ ਥੋੜੀ ਮੈਨੇਜ ਕਰ ਰਹੇ ਹੋ, ਹਨਾ?
Right, right.
ਤੇ ਕੀ ਕੀ ਤੁਹਾਡੇ ਕੋਲ ਫੈਸਿਲਿਟੀਜ਼ ਹੈਗੀਆਂ ਇੱਥੇ?
We have all the facilities. First off, hello everyone.
ਜੀ।
This is Harry again.
ਜੀ।
<laughs> So we have all the facilities for the students as well as for the new business owners. You know, चाहे वो established business owner हो or looking to, you know, have a new business.
ਜੀ। ਜੀ।
So we have all the facilities right from the courses to the students and uh, for the people who are in business, if they are looking forward to build a website or to have a social media presence, you know, अगर वो चाहते हैं कि उनका business promote कर everything, you know, whatever is included in digital marketing, we provide it all.
ਜੀ। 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 ਆ ਡਿਜੀਟਲ ਮਾਰਕੀਟ ਤੇ ਮੈਂ ਆ ਰਿਹਾ ਸੀ ਭਾਜੀ, ਜਿੱਦਾਂ ਹੁਣ ਅਕਸਰ ਅਸੀਂ ਦੇਖਦੇ ਹਾਂ ਪੇਜ ਬਣਾ ਲੈਂਦੇ ਆ, ਕੁਛ ਅ, ਬੱਚੇ ਪੜ੍ਹਦੇ ਆ, ਪਲੱਸ ਟੂ ਵੀ ਕਰ ਲੈਂਦੇ ਆ, ਅਸੀਂ ਚਾਹੁੰਦੇ ਆ ਵੀ ਉਹ ਬੱਚਿਆਂ ਨੂੰ ਕੋਈ ਨਾ ਕੋਈ ਚ- ਕੰਮ ਮਿਲ ਜਾਵੇ। ਉਹਦੇ ਲਈ ਤੁਹਾਡੇ ਕੋਲ ਕਿਹੜੀਆਂ ਤੁਸੀਂ ਨਵੀਆਂ ਟੈਕਨੋਲੋਜੀ ਇੱਥੇ ਲੈ ਕੇ ਆਏ ਆ?
Right. See, right now we have all the tech. Right now we are focused on A I. अभी right now that is a new technology.
ਜੀ, ਸ਼ੋਰ। ਜੀ।
But जो भी existing technologies है, digital marketing man. We have experts which are already with us right now.
ਜੀ ਜੀ
So we offer everything, all the courses here.
ਜੀ। ਔਰ ਮੈਂ ਸੰਦੀਪ ਭਾਜੀ ਕੋਲ ਆ ਰਿਹਾ। ਸੰਦੀਪ ਭਾਜੀ, ਅ, ਆਪਣੇ ਕੋਲ ਜਿੱਦਾਂ ਹੁਣ ਆਪਾਂ ਤੁਹਾਨੂੰ ਪਤਾ ਆਪਣੀ ਜਿਹੜੀ ਬੈਲਟ ਆ, ਐਨ ਆਰ ਆਈ ਬੈਲਟ ਆ ਟੋਟਲੀ ਸਾਰੀ ਹੈ, ਹੈ ਨਾ?
ਹਾਂਜੀ।
ਉਹਦੇ ਵਿੱਚ ਕੀ ਆ, ਬੱਚੇ ਜਿਹੜੇ ਆ ਪਲੱਸ ਟੂ ਕੀਤੀ ਬਾਹਰ ਜਾਣਾ ਚਾਹੁੰਦੇ ਆ, ਸਟੱਡੀ ਬੇਸ ਤੇ ਆਪਣੇ ਕੋਲ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਆ?
ਸਟੱਡੀ ਬੇਸ ਤੇ ਸਰ, ਲਾਈਕ ਜਿੱਦਾਂ ਕਿ ਸਟੂਡੈਂਟਸ ਹੈ, ਬਾਹਰ ਜਾ ਕੇ ਕੋਰਸ ਕਰਨਾ ਚਾਹੁੰਦੇ ਆ, ਬਟ because ਬਾਹਰ ਜਾ ਕੇ ਕੋਰਸ ਬੜੇ ਮਹਿੰਗੇ ਆ, ਲਾਈਕ ਸਟੂਡੈਂਟਸ ਇੰਨੇ ਜ਼ਿਆਦਾ ਕਈ ਅਫੋਰਡ ਕਰ ਲੈਂਦੇ ਆ, ਕਈ ਅਫੋਰਡ ਨਹੀਂ ਕਰਨਾ ਚਾਹੁੰਦੇ। ਬਟ ਇਹ ਹੈ ਕਿ ਲਾਈਕ ਅਗਰ ਇੱਥੋਂ ਆਪਾਂ ਜਿੱਦਾਂ ਪ੍ਰੋਵਾਈਡ ਕਰਦੇ ਆ, ਆਪਾਂ digital marketing ਦੇ ਕੋਰਸਿਸ ਪ੍ਰੋਵਾਈਡ ਕਰਦੇ ਆ, ਜਿਹਦੇ ਵਿੱਚ S E O ਆ ਜਾਂਦਾ ਹੈ। S E O like stand for search engine optimization, ਜਿਹੜੇ ਹਾਲੇ ਇੰਡੀਆ ਦੇ ਵਿੱਚ ਇਹ ਨਵਾਂ ਟੌਪਿਕ ਆ, ਲੋਕਾਂ ਨੂੰ ਨਹੀਂ ਪਤਾ। ਬਟ ਲੋਕਾਂ ਨੂੰ ਇਹ ਪਤਾ ਕਿ ਸੋਸ਼ਲ ਮੀਡੀਆ ਕੀ ਹੈ, ਕਿਉਂਕਿ ਸੋਸ਼ਲ ਮੀਡੀਆ ਆਪਾਂ ਡੇਲੀ ਲਾਈਫ ਦੇ ਵਿੱਚ, ਰੈਗੂਲਰ ਲਾਈਫ ਦੇ ਵਿੱਚ ਯੂਜ਼ ਕਰਦੇ ਹਾਂ।
ਜੀ।
Because ਆਪਾਂ ਇੰਸਟਾਗ੍ਰਾਮ ਦੀਆਂ ਰੀਲਸ ਚਲਾਉਂਦੇ ਆ, ਫੇਸਬੁੱਕ ਚਲਾਉਂਦੇ ਆ ਐਂਡ ਟਵਿੱਟਰ ਆਲ ਅਬਾਊਟ, ਜੋ ਵੀ ਆਪਾਂ ਰੀਲ ਸਕਰੋਲ ਕਰਦੇ ਆ, that is all about social media.
ਜੀ।
But ਜਿੱਦਾਂ ਤੁਸੀਂ ਟੌਪਿਕ ਲਿਆ ਕਿ ਐਨ ਆਰ ਆਈ ਅਪਰੋਚ ਲਈ ਇਹ ਕਿੱਦਾਂ ਬੈਨੀਫੀਸ਼ੀਅਲ ਹੈ, ਸਟੂਡੈਂਟਸ ਜਿਹੜੇ ਆ ਕਿ ਉਹ ਲਾਈਕ digital marketing ਦੇ ਕੋਰਸਿਸ ਕਰਕੇ ਵਧੀਆ ਲੈਵਲ ਤੇ ਸੈੱਟ ਹੋ ਸਕਦੇ ਬਾਹਰ ਜਾ ਕੇ। ਲਾਈਕ ਜਿਹੜੀਆਂ ਜੌਬਸ ਇੱਥੇ ਸੈਲਰੀ ਘੱਟ ਮਿਲਦੀ ਆ, ਬਟ ਉਹ ਬਾਹਰਲੇ ਦੇਸ਼ਾਂ 'ਤੇ ਜਾ ਕੇ, ਜਿੱਦਾਂ ਕੈਨੇਡਾ, ਯੂ ਐਸ ਏ ਵਗੈਰਾ 'ਚ ਅੱਛੀ ਖਾਸੀ ਸੈਲਰੀ ਲੋਕ ਕਮਾ ਸਕਦੇ ਆ, ਸਟੂਡੈਂਟਸ ਨੂੰ ਬੈਨੀਫਿਟ ਉੱਥੇ ਹੈ।
ਜੀ ਜੀ। ਔਰ ਅਕਸਰ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਟਾਈਮ ਕਾਫੀ ਜ਼ਿਆਦਾ ਮੋਬਾਈਲ ਨੂੰ ਜੋ ਜੋ ਟਾਈਮ ਦਿੰਦੇ ਆ ਨਾ ਮੋਬਾਈਲ ਅਕਸਰ, ਉਹ ਉਹ ਚੀਜ਼ਾਂ ਆਪਾਂ ਕਿੱਦਾਂ ਉਹਨਾਂ ਨੂੰ ਰੋਕ ਸਕਦੇ ਹਾਂ ਵੀ ਜਿਹੜਾ ਪੜ੍ਹਾਈ ਵੱਲ, ਇਸ ਚੀਜ਼ਾਂ ਵੱਲ ਲੋਕੀ ਜਿਹੜਾ ਜਨੂੰਨ ਆਵੇ ਉਹਨਾਂ ਨੂੰ, ਅੱਗੇ ਜਾ ਕੇ ਜਿਹੜਾ ਸਕਸੈਸ ਹੋ ਸਕਣ, ਹੈ ਨਾ?
ਬਿਲਕੁਲ ਸਰ, ਦੇਖੋ, ਲਾਈਕ ਜਿੱਦਾਂ ਆਪਾਂ ਜਲੰਧਰ ਸਿਟੀ ਦੇ ਵਿੱਚ ਆਪਾਂ ਆਪਣੀ ਕੰਪਨੀ virtuosity ਡਿਜੀਟਲ ਤੋਂ ਗੱਲ ਕਰ ਰਹੇ ਹਾਂ, ਬੇਸਿਕਲੀ ਹੁੰਦਾ ਕੀ ਹੈ ਕਿ ਸਰ ਸਟੂਡੈਂਟ ਸਕਰੋਲ ਕਰਦੇ ਆ ਰੀਲਸ ਨੂੰ, ਲਾਈਕ ਬੜਾ ਆਪਣਾ ਟਾਈਮ ਵੇਸਟ ਲੱਗਦਾ, ਪੇਰੈਂਟਸ ਨੂੰ ਵੀ ਲੱਗਦਾ ਕਿ ਇਹ ਟਾਈਮ ਵੇਸਟ ਕਰ ਰਹੇ ਆ ਰੀਲਸ ਦੇ ਉੱਤੇ। ਬਟ ਹੁਣ ਇਹ ਹੋਣਾ ਇਹ ਚਾਹੀਦਾ ਕਿ ਪੇਰੈਂਟਸ ਨੂੰ ਲੁੱਕ ਲਾਈਕ ਕਰਨਾ ਚਾਹੀਦਾ ਕਿ ਸਟੂਡੈਂਟ ਜਿਹੜਾ ਹੈ ਸਕਰੋਲ ਕੀ ਕਰ ਰਿਹਾ, ਕਿਸ ਤਰ੍ਹਾਂ ਦਾ ਕੰਟੈਂਟ ਸਕਰੋਲ ਕਰ ਰਿਹਾ। ਸਰ ਦੇਖੋ, ਤੁਸੀਂ ਵੀ ਰੀਲ ਸਕਰੋਲ ਕਰਦੇ ਹੋ, ਅਸੀਂ ਵੀ ਰੀਲ ਸਕਰੋਲ ਕਰਦੇ ਹਾਂ, ਬਟ ਡਿਫਰੈਂਟ ਇਹ ਹੈ ਡਿਫਰੈਂਸ ਇਹ ਹੈ ਕਿ ਕੰਟੈਂਟ ਕਿਸ ਤਰ੍ਹਾਂ ਦਾ ਹੈ।
ਜੀ।
ਜਿੱਦਾਂ ਦਾ ਕੰਟੈਂਟ ਬੱਚਾ ਦੇਖੇਗਾ, ਬੱਚਾ ਉਹੀ ਸਿੱਖੇਗਾ।
ਜੀ।
ਅਗਰ ਉਹ ਕਿਸੇ ਅ, ਘਟੀਆ ਤਰੀਕੇ ਦਾ ਕੰਟੈਂਟ ਦੇਖੇਗਾ ਤਾਂ ਉਹ ਉਹੀ ਸਿੱਖੇਗਾ।
ਜੀ, ਸ਼ੋਰ।
ਆਪਾਂ ਮੋਬਾਈਲ ਯੂਜ਼ ਕਰਦੇ ਵੀ ਆਪਾਂ ਆਪਾਂ ਨੂੰ ਇਹ ਆਪਣੇ ਬੱਚਿਆਂ ਨੂੰ ਸਿਖਾਉਣਾ ਹੈ ਕਿ ਆਪਾਂ ਮੋਬਾਈਲ ਯੂਜ਼ ਕਰਨਾ ਤੇ ਕੰਟੈਂਟ ਕਿਸ ਤਰ੍ਹਾਂ ਦਾ ਦੇਖਣਾ ਜਿਹੜਾ ਸਾਡੇ ਲਈ ਬੈਨੀਫੀਸ਼ੀਅਲ।
ਜੀ। ਸੰਦੀਪ ਭਾਜੀ, ਆਪਣੇ ਕੋਲ ਕਿੰਨੇ ਕੁ ਸਟੂਡੈਂਟ ਹੈਗੇ ਆ ਇਸ ਵੇਲੇ ਇੱਥੇ?
ਸਰ, ਆਪਣੇ ਕੋਲ ਸੌ ਪਲੱਸ ਸਟੂਡੈਂਟਸ ਆਪਣੇ ਕੋਲ ਲੋਕਲੀ ਜਿਹੜੇ ਆ ਆਪਣੀ virtuosity ਡਿਜੀਟਲ ਤੋਂ ਕੋਰਸਿਸ ਕਰ ਰਹੇ ਆ।
ਜੀ।
ਤੇ ਕਾਫੀ ਜ਼ਿਆਦਾ ਕੋਰਸਿਸ, ਲਾਈਕ ਆਪਾਂ ਲਾਈਕ digital marketing ਦੇ ਕੋਰਸਿਸ ਵੀ ਹੈ ਆਪਣੇ ਕੋਲ, ਵੈਬ ਡਿਵੈਲਪਮੈਂਟ ਦੇ ਕੋਰਸਿਸ ਵੀ ਹੈ, ਡਿਜ਼ਾਈਨਿੰਗ ਕੋਰਸਿਸ ਵੀ ਹੈ, ਜਿਹਦੇ ਲਾਈਕ ਬੱਚੇ ਅਲੱਗ-ਅਲੱਗ ਸਕਿੱਲਸ ਆਪਣੇ ਆਪ ਅ, ਸਿੱਖ ਸਕਦੇ ਆ। Because ਦੇਖੋ, ਐਜੂਕੇਸ਼ਨ ਸਿਸਟਮ ਅੱਜਕੱਲ ਆਪਣੇ ਦੇਸ਼ ਦਾ ਇਦਾਂ ਦਾ ਹੋ ਗਿਆ ਕਿ ਜਿਹੜਾ ਲਾਈਕ ਬੱਚਾ ਕਾਲਜ ਜਾਂਦਾ ਆ, ਹਾਇਰ ਸਟੱਡੀਜ਼ ਲਈ ਜਾਂਦਾ ਹੈ, ਬਟ ਉੱਥੇ ਸਿੱਖਦਾ ਨਹੀਂ ਹੈ ਬਿਲਕੁਲ, ਉਹ ਆਪਣਾ ਪ੍ਰੈਕਟੀਕਲ ਵਰਕ ਨਹੀਂ ਕਰ ਪਾਉਂਦਾ।
ਜੀ।
ਜਿਹੜੀ ਚੀਜ਼ ਦੀ ਟ੍ਰੇਨਿੰਗ ਆਪਾਂ ਜਿਹੜੀ ਚੀਜ਼ ਦੀ ਟ੍ਰੇਨਿੰਗ ਰਹਿ ਜਾਂਦੀ, ਜਿੱਥੇ ਗੈਪ ਰਹਿ ਜਾਂਦਾ, ਆਪਾਂ ਉਹ ਗੈਪ ਨੂੰ ਫਿਲ ਅਪ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸੋ ਦੈਟ ਬੱਚਾ ਕੀ ਸਕਿਲਡ ਹੋ ਸਕੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਲੱਖਾਂ ਦੇ ਪੈਕੇਜ ਮਿਲ ਸਕੇ।
ਜੀ। ਔਰ ਸਾਡੇ ਨਾਲ ਸਿਮਰਨ ਮੈਮ। ਮੈਮ, ਜਿੱਦਾਂ ਅੱਜ ਕੱਲ੍ਹ ਬੱਚੇ ਕਈ ਨਹੀਂ ਵੀ ਪੜ੍ਹ ਪਾਉਂਦੇ, ਜ਼ਰੂਰੀ ਨਹੀਂ ਹੈਗਾ ਪਲੱਸ ਟੂ ਕੀਤੀ ਹੈ ਨਾ, ਔਰ ਉਹਨਾਂ ਨੂੰ ਆਪਾਂ ਕਿੱਦਾਂ ਸਕੋਪ ਦੇ ਸਕਦੇ ਹਾਂ? ਆਪਣੀ ਇਸ virtuosity ਦੇ ਵਿੱਚ ਕੋਈ ਫੈਸਿਲਿਟੀਜ਼ ਹੈ ਇੱਦਾਂ ਦੀ?
ਹਾਂਜੀ ਸਰ, ਬਿਲਕੁਲ। ਜਿਹੜੀ virtuosity ਡਿਜੀਟਲ ਦੀ ਮੇਜਰ ਸਰਵਿਸ ਆ, ਉਹ ਹੈ digital marketing ਸਰਵਿਸਿਜ਼। ਤੇ digital marketing ਸਰਵਿਸਿਜ਼, ਜੇ ਕੋਈ ਵੀ ਬੱਚਾ ਹੋਵੇ, ਭਾਵੇਂ ਉਹਨੇ ਮਤਲਬ ਦਸਵੀਂ ਪਾਸ ਕੀਤੀ ਹੋਵੇ, ਭਾਵੇਂ ਅੱਠਵੀਂ ਪਾਸ ਕੀਤੀ ਹੋਵੇ, ਉਹ ਵੀ ਜਿਹੜਾ ਉਸ ਚੀਜ਼ ਨੂੰ ਸਮਝ ਸਕਦਾ ਹੈ, ਕਿਉਂਕਿ ਇਹਦੇ ਪਿੱਛੇ ਕੋਈ ਇੱਦਾਂ ਦੀ ਟੈਕਨੀਕਲ ਬੈਕਗਰਾਉਂਡ ਨਹੀਂ ਹੈਗੀ ਕਿ ਉਹ ਬੱਚੇ ਦਾ ਇੱਕ ਸਕਿੱਲ ਸੈੱਟ ਹੋਇਆ ਆਲਰੇਡੀ ਹੋਇਆ ਪਿਆ ਚਾਹੀਦਾ ਹੈ।
ਜੀ।
ਸੋ ਉਸ ਅਕੋਰਡਿੰਗਲੀ ਉਹ ਕਿਸੇ ਵੀ ਮਤਲਬ ਸਟਰੀਮ ਤੋਂ ਹੋਵੇ, ਕਿਸੇ ਵੀ ਸਟੈਂਡਰਡ ਤੱਕ ਉਹਦੀ ਸਟੱਡੀ ਹੋਵੇ, ਉਹ ਆਪਟ ਕਰ ਸਕਦਾ ਹੈ ਇਸ ਚੀਜ਼ ਨੂੰ।
ਜੀ। ਔਰ ਸੰਦੀਪ ਜੀ, ਜਿੱਦਾਂ ਹੁਣ ਆਪਾਂ ਇੱਕ ਚੀਜ਼ ਹੋਰ ਇੱਥੇ ਲਿਆ ਰਹੇ ਹਾਂ, ਸੋਸ਼ਲ ਮੀਡੀਆ ਦੀ ਗੱਲ ਚੱਲ ਰਹੀ ਆ, ਬਿਜ਼ਨਸ ਹੈ, ਕੋਈ ਨਾ ਕੋਈ ਕਿਸੇ ਨੇ ਆਪਣਾ ਘਰ ਬੈਠੇ ਕੋਈ ਪ੍ਰੋਜੈਕਟ, ਆਪਣਾ ਕੋਈ ਸਮਾਨ ਵੇਚਣਾ ਹੋਵੇ, ਉਹਦੇ ਵਾਸਤੇ ਵੀ ਮੈਂ ਦੇਖ ਰਿਹਾ ਵਾਂ ਤੁਸੀਂ ਵਧੀਆ ਚੀਜ਼ ਆ ਵੀ ਤੁਹਾਡੇ ਵਿਊ ਵੀ ਵਧਣਗੇ, ਤੁਹਾਨੂੰ ਬੈਨੀਫਿਟ ਵੀ ਹੋਊਗਾ ਬਿਜ਼ਨਸ ਦਾ।
ਹਾਂਜੀ, ਰਾਈਟ
ਉਹ ਕਿੱਦਾਂ ਤੁਸੀਂ ਉਹਨੂੰ ਕਰਦੇ ਹੋ ਗਰੋਥ?
ਸਰ, ਸੋਸ਼ਲ ਮੀਡੀਆ ਦਾ ਬਿਲਕੁਲ ਦੇਖੋ, ਆਪ ਤੁਸੀਂ ਜਿੰਨਾ ਜ਼ਿਆਦਾ ਬੈਨੀਫਿਟ ਲੈ ਸਕਦੇ ਹੋ, ਹਰ ਤਰੀਕੇ ਨਾਲ ਤੁਸੀਂ ਬੈਨੀਫਿਟ ਲੈ ਸਕਦੇ ਹੋ। ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਲਾਈਕ ਕੋਈ ਵੀ ਅਗਰ ਘਰੋਂ ਬੰਦਾ ਬਿਜ਼ਨਸ ਕਰਨਾ ਚਾਹੇ, ਮੰਨ ਲਓ ਕਿਸੇ ਦੀ ਕੱਪੜੇ ਦੀ ਸ਼ੌਪ ਹੈ, ਉਹ ਲਾਈਕ ਕਹਿੰਦਾ ਕਿ ਮੈਂ ਆਪਣੀ ਅੱਠ ਤੋਂ ਅੱਠ ਰਾਤੀ ਸ਼ੌਪ ਮੈਂ ਸਵੇਰੇ ਚਲਾਉਂਦਾ, ਸਵੇਰ ਤੋਂ ਸ਼ਾਮ, ਬਟ ਮੇਰਾ ਜਿਹੜਾ ਬਿਜ਼ਨਸ ਆ ਰਾਤੀ ਬੰਦ ਹੋ ਜਾਂਦਾ।
ਜੀ।
ਬਟ ਆਨਲਾਈਨ ਦਾ ਫਾਇਦਾ ਇਹੀ ਹੈ ਕਿ ਉਹ ਚੌਵੀ ਇੰਟੂ ਸੱਤ ਚੱਲਦਾ ਹੈ। ਅਗਰ ਤੁਸੀਂ ਰਾਤੀ ਵੀ ਤੁਹਾਡੀ ਅਗਰ ਨੀਂਦ ਖੁੱਲ ਜਾਵੇ ਕਿਤੇ ਇੱਕ ਵਜੇ ਵੀ ਰਾਤੀ, ਤੁਸੀਂ ਆਰਡਰ ਕਰ ਸਕੋ, ਉਹ ਦੋ ਉਹ ਸ਼ਾਪ ਬੰਦ ਨਾ ਹੋਵੇ, ਕਿਉਂਕਿ ਉਹ ਆਨਲਾਈਨ ਸ਼ਾਪ ਹੈ।
ਜੀ। ਜੀ।
ਤੇ ਸੋਸ਼ਲ ਮੀਡੀਆ ਦੇ ਥਰੂ ਆਪਾਂ ਇੱਕ ਪੇਜ ਸੈਟਅਪ ਕਰ ਲੈਂਦੇ ਹਾਂ, ਲਾਈਕ ਆਪਣਾ ਕੋਈ Brand ਨੇਮ ਹੈ, ਮੰਨ ਲਓ ਆਪਾਂ ਕਿ ਸ਼ਿਵਮ ਕਲੋਥਿੰਗ ਸਟੋਰ ਆਪਾਂ ਅਗਰ ਲੈ ਲਿਆ, ਤਾਂ ਉਹਦੇ ਨਾਲ ਆਪਾਂ ਇੱਕ ਪੇਜ ਬਣਾ ਸਕਦੇ ਹਾਂ ਇੰਸਟਾਗ੍ਰਾਮ ਤੇ, ਜਿਹਦੇ ਥਰੂ ਆਪਾਂ ਆਪਣੇ ਉਹਨੂੰ ਬਿਜ਼ਨਸ ਪੇਜ ਤੇ ਕਨਵਰਟ ਕਰਕੇ ਆਪਾਂ ਉਹਦਾ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਥਰੂ ਆਪਾਂ ਉਹਦੇ ਪ੍ਰੋਡਕਟਸ ਲਿਸਟ ਕਰ ਸਕਦੇ ਹਾਂ। ਮੰਨ ਲਓ ਕੋਈ ਤੁਸੀਂ ਅਹ, ਉਹਨੂੰ ਆਪਾਂ ਇੱਕ ਬਿਜ਼ਨਸ ਵਿਊ ਦੇ ਨਾਲ ਦੇਖਣਾ ਹੈ ਕਿ ਜਿੱਦਾਂ ਤੁਸੀਂ ਕੋਈ ਵੀ ਚੀਜ਼ ਆਪਣੀ ਆ ਕਿ ਅੱਠ ਸੌ ਰੁਪਏ ਦੀ ਦੁਕਾਨ ਤੇ ਵੇਚਦੇ ਪਏ ਆ, ਤੇ ਤੁਸੀਂ ਉਹਦਾ ਥੋੜਾ ਜਿਹਾ ਮਾਰਜਨ ਰੱਖ ਕੇ ਆਨਲਾਈਨ, ਕਿਉਂਕਿ ਤੁਸੀਂ ਮਾਰਜਨ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਆਨਲਾਈਨ ਸ਼ਾਪ ਕ੍ਰੀਏਟ ਕਰਨ ਦੇ ਵਿੱਚ ਵੀ ਕੁਛ ਨਾ ਕੁਛ ਸਕਿੱਲਸ ਚਾਹੀਦੀਆਂ, ਲਾਈਕ ਡਿਲੀਵਰੀ ਚਾਰजेस ਹੋ ਗਏ, ਪਲੇਟਫਾਰਮ ਫੀਸ ਹੋ ਗਈਆਂ, ਇਹ ਸਾਰੇ ਇਨਕਲੂਡ ਕਰਨ ਤੋਂ ਬਾਅਦ ਲਾਈਕ ਬੜੇ ਤਰੀਕੇ ਨਾਲ ਆਪਾਂ ਬਿਜ਼ਨਸ ਕਰ ਸਕਦੇ ਹਾਂ, ਜਿਹੜਾ ਕਾਫੀ ਬੈਨੀਫੀਸ਼ੀਅਲ ਹੈ, ਜਿਹੜਾ ਚੌਵੀ ਇੰਟੂ ਸੱਤ ਰਹਿ ਸਕਦਾ।
ਜੀ ਜੀ। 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 ਔਰ ਭਾਜੀ, ਹੁਣ ਮੈਂ ਗੱਲ ਕਰ ਰਿਹਾ ਜਿੱਦਾਂ ਵੈਬਸਾਈਟ ਜਿਹੜੀਆਂ, ਜਿੱਦਾਂ ਹੁਣ ਕਿਸੇ ਨੇ ਆਪਣਾ ਬਿਜ਼ਨਸ ਸ਼ੁਰੂ ਕਰਨ ਵਾਸਤੇ ਵੈਬਸਾਈਟ ਵਗੈਰਾ ਕ੍ਰੀਏਟ ਕਰਨੀਆਂ ਆ, ਉਹਦੇ ਵਾਸਤੇ ਆਪਣੇ ਕੋਲ ਕੀ ਫੈਸਿਲਿਟੀਜ਼ ਹੈਗੀਆਂ ਇੱਥੇ?
ਜੀ। ਵੈਬਸਾਈਟ ਡਿਵੈਲਪਮੈਂਟ ਵੀ ਸਰ ਲਾਈਕ virtuosity ਡਿਜੀਟਲ ਦੀ ਮਹਾਰਤ ਹੈ। ਲਾਈਕ ਵੈਬਸਾਈਟ ਡਿਵੈਲਪਮੈਂਟ ਦੇ ਵਿੱਚ ਕਾਫੀ ਟੈਕਨੋਲੋਜੀਜ਼ ਆ ਗਈਆਂ, because ਅੱਜਕੱਲ ਕੀ ਹੈ ਕਿ ਲੋਕ ਅਹ, ਸਭ ਤੋਂ ਵੱਡਾ ਮਿਥ ਇਹ ਹੈ ਕਿ ਵੈਬਸਾਈਟ ਡਿਵੈਲਪਮੈਂਟ ਬਹੁਤ ਜ਼ਿਆਦਾ ਮਹਿੰਗੀ ਹੈ। ਬੇਸਿਕਲੀ ਸਰ ਉਹ ਡਿਪੈਂਡ ਕਰਦਾ ਕਿ ਆਪਾਂ ਟੈਕਨੋਲੋਜੀਜ਼ ਕੀ ਚੂਜ਼ ਕਰ ਰਹੇ ਹਾਂ। ਜਲੰਧਰ ਦੇ ਵਿੱਚ ਸਰ ਬਹੁਤ ਘੱਟ ਏਜੰਸੀਜ਼ ਆ, ਬਹੁਤ ਘੱਟ ਕੰਪਨੀਜ਼ ਆ ਕਿ ਜਿਹੜੀਆਂ ਕਸਟਮਰ ਨੂੰ ਜਾਂ ਆਪਣੇ ਕਲਾਇੰਟ ਨੂੰ ਅੱਛੀ ਤਰ੍ਹਾਂ ਗਾਈਡ ਨਹੀਂ ਕਰਦੀਆਂ। ਉਹ ਕਹਿੰਦੇ ਕਿ ਅਸੀਂ ਅੱਠ ਸੌ ਰੁਪਏ 'ਚ ਜਾਂ ਪੰਦਰਾਂ ਸੌ 'ਚ ਵੈਬਸਾਈਟ ਬਣਾ ਕੇ ਦੇ ਦਾਂਗੇ, ਬਟ ਉਹਦੇ ਪ੍ਰੋਸ ਐਂਡ ਕੌਨਸਿਸ ਨਹੀਂ ਦੱਸਦੇ।
ਜੀ ਬਿਲਕੁਲ।
ਲਾਈਕ ਕਿ ਪੰਦਰਾਂ ਸੌ ਦੀ ਵੈਬਸਾਈਟ ਦੇ ਵਿੱਚ ਤੁਹਾਨੂੰ ਕਿੰਨੇ ਪੇਜ ਮਿਲੂਗਾ, ਕੀ ਪੇਜ ਮਿਲੂਗੇ, ਉਹ ਸਿੰਗਲ ਪੇਜ ਵੈਬਸਾਈਟ ਡਿਜ਼ਾਈਨ ਹੋਏਗੀ ਜਾਂ ਫੁੱਲ ਪੇਜ ਵੈਬਸਾਈਟ ਹੋਏਗੀ, ਤੁਸੀਂ ਕਿੰਨਾ ਕੁ ਉਹਨੂੰ ਕਸਟਮਾਈਜ਼ ਕਰ ਸਕਦੇ ਹੋ। ਮੰਨ ਲਓ ਤੁਸੀਂ ਆਪਣਾ ਬਿਜ਼ਨਸ ਲਿਸਟ ਕਰਨਾ ਹੈ, ਤੁਸੀਂ ਬਾਅਦ ਚੋਂ ਕਹਿੰਦੇ ਕਿ ਨਹੀਂ, ਮੈਂ ਆਪਣੇ ਪ੍ਰੋਡਕਟ ਦੀ ਇਮੇਜ ਚੇਂਜ ਕਰਨੀ ਹੈ ਜਾਂ ਕੁਝ ਚੇਂਜ ਕਰਨਾ, ਬਟ ਉਹ ਕਹਿੰਦੇ ਕਿ ਸਰ ਪੰਦਰਾਂ ਸੌ ਤੇ ਆਪਾਂ ਦਿੰਦੇ ਹਾਂ, that is hidden charge.
ਜੀ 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 ਜੀ।
ਉਹ ਲਾਈਕ ਸਾਡੀ ਕੰਪਨੀ ਬਿਲਕੁਲ ਨਹੀਂ ਕਰਦੀ ਆ। ਬਾਕੀ ਵੈਬਸਾਈਟ ਡਿਵੈਲਪਮੈਂਟ ਜਿਹੜੀ ਆ ਉਹ ਅਹ, ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੋਂ ਲੈ ਕੇ, ਮੈਂ ਚਾਰਜੇਸ ਨਹੀਂ ਦੱਸਣਾ ਚਾਹੁੰਦਾ Because different ਕੰਪਨੀਆਂ ਆ ਅਲੱਗ ਤਰੀਕੇ ਨਾਲ ਚਾਰਜੇਸ ਕਰਦੀਆਂ ਆ, ਬਟ ਇਹ ਹੈ ਕਿ ਵੈਬਸਾਈਟ ਡਿਵੈਲਪਮੈਂਟ ਦੇ ਥਰੂ ਵੀ ਆਪਾਂ ਲਾਈਕ ਜਲੰਧਰ ਦੇ ਲੋਕਲ ਬਿਜ਼ਨੈਸਸ ਨੂੰ ਕਾਫੀ ਅੱਛੇ ਲੈਵਲ ਤੇ ਗਰੋ ਅਪ ਕਰਵਾਉਂਦੇ
ਜੀ। ਜੀ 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 ਅ, ਜਸਵਿੰਦਰ ਭਾਜੀ, ਮੈਂ ਜਦੋਂ ਤੋਂ ਆਇਆ ਨਾ, ਮੈਂ ਦੇਖ ਰਿਹਾ ਇੱਥੇ ਆ ਕੇ ਬਹੁਤ ਕੰਫਰਟੇਬਲ ਫੀਲ ਹੋ ਰਿਹਾ। ਇਸੇ ਤਰ੍ਹਾਂ ਤੁਹਾਡੇ ਸਟੂਡੈਂਟ ਵੀ ਮੈਨੂੰ ਲੱਗਦਾ ਕਾਫੀ ਜ਼ਿਆਦਾ ਕੰਫਰਟੇਬਲ ਹੁੰਦੇ ਨੇ, ਫੈਮਿਲੀ ਤਰ੍ਹਾਂ ਟਰੀਟ ਕਰ ਰਹੇ ਹੋ ਤੁਸੀਂ, ਹੈ ਨਾ?
ਹਾਂ। ਰਾਈਟ, ਐਗਜ਼ੈਕਟ।
ਔਰ ਬੱਬੂ ਭਾਜੀ, ਪਹਿਲਾਂ ਤਾਂ ਅਸ਼ਵਨੀ ਜੀ ਤੁਹਾਡਾ ਫੁੱਲ ਨੇਮ ਹੈ ਐਕਚੁਅਲੀ, ਕੀ ਆ, ਆਪਣਾ ਪਿਆਰ ਸ਼ੁਰੂ ਤੋਂ ਹੀ ਕਾਫੀ ਬਹੁਤ ਪੁਰਾਣਾ ਪਿਆਰ ਹੈ।
ਜੀ ਜੀ ਜੀ
ਔਰ ਜਿਹੜੇ ਦਰਸ਼ਕ ਦੇਖ ਰਹੇ ਆ, ਮੈਂ ਦੱਸ ਰਿਹਾ ਦੱਸਣਾ ਚਾਹੁੰਦਾ ਹਾਂ, ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਨਾਮ ਬਣਾਇਆ ਵਾ ਔਰ ਇਹਨਾਂ ਨੇ ਜਲੰਧਰ ਜਿਹੜੀ ਬ੍ਰਾਂਚ ਜਿਹੜੀ ਸ਼ੁਰੂ ਕੀਤੀ ਹੈ virtuosity, ਔਰ digital marketing ਦਾ ਜਿਹੜਾ ਅੱਜ ਕੱਲ੍ਹ ਯੁੱਗ ਜਿਹੜਾ ਆ ਭਾਜੀ ਬਹੁਤ ਜ਼ਿਆਦਾ ਆ ਨਾ। ਤਾਂ ਹੁਣ ਆਪਾਂ ਇੱਥੇ ਗੱਲ ਕਰੀਏ, ਤੁਹਾਡੇ ਕੋਲ ਕਿੰਨੇ ਕੁ ਤੁਸੀਂ ਏਰੀਆ ਕਵਰ ਕਰ ਸਕਦੇ ਹੋ, ਜਿੱਦਾਂ ਬੱਚੇ ਜੇ ਤੁਹਾਡੇ ਕੋਲ ਇੱਥੇ ਅ, ਅ, ਵੱਧ ਜਾਣਗੇ ਤੇ?
ਜੀ, ਵੈਲ, ਆਪਾਂ ਕਵਰ ਕਰ ਰਹੇ ਹਾਂ ਹੁਣ ਜਿੱਦਾਂ ਬੇਸਿਕਲੀ ਜਲੰਧਰ ਤਾਂ ਆਪਾਂ ਕਰ ਹੀ ਰਹੇ ਹਾਂ, ਨੀਅਰ ਜੋ ਵੀ ਆਪਣੀ ਸਿਟੀਜ਼ ਲੱਗ ਰਹੀਆਂ, ਇਵਨ ਪਿੰਡ ਲੱਗਦੇ ਪਏ ਆ, ਤੇ ਉਹਨਾਂ ਨੂੰ ਵੀ ਆਪਾਂ ਚਾਹ ਰਹੇ ਹਾਂ ਵੀ ਉਹ ਵੀ ਅ, ਸਾਡੇ ਤੱਕ ਰੀਚ ਕਰੇ, because ਇੰਨਾ ਤਾਂ ਟਰੈਵਲ ਕਰ ਹੀ ਲੈਂਦੇ, ਵੀਹ ਤੀਹ ਵੀਹ ਤੀਹ ਕਿਲੋਮੀਟਰ ਤਾਂ ਹਰ ਕੋਈ ਟਰੈਵਲ ਕਰ ਲੈਂਦਾ ਹੈ ਨਾ।
ਜੀ। ਜੀ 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 ਜੀ।
ਤੇ ਆਪਾਂ ਚਾਹੁੰਦੇ ਵੀ ਉਹ ਏਰੀਆ ਵੀ ਆਪਾਂ ਕਵਰ ਕਰ ਲਈਏ। ਜੇ ਹਾਂ ਅ, ਕੋਈ ਦੂਰ ਦਾ ਵੀ ਹੈ, ਕੋਈ ਅ, ਮਤਲਬ ਦੂਰ ਵੀ ਹੈ, ਤਾਂ ਆਪਾਂ ਉਹਨੂੰ ਆਨਲਾਈਨ ਕਲਾਸਿਸ ਵੀ ਪ੍ਰੋਵਾਈਡ ਕਰਾ ਦਿੰਦੇ ਹਾਂ।
ਆਨਲਾਈਨ ਦੀ ਗੱਲ ਕਰ ਰਹੇ ਹਾਂ, ਆਨਲਾਈਨ ਕਿੱਦਾਂ ਤੁਸੀਂ ਕਵਰ ਕਰਦੇ ਹੋ?
ਹਮ। ਆਨਲਾਈਨ ਚ ਜਿੱਦਾਂ ਹੁਣ ਕਲਾਸਿਕ ਕਲਾਸਿਸ ਆਪਾਂ ਪ੍ਰੋਵਾਈਡ ਕਰ ਦਿੰਦੇ, ਲਾਈਕ ਵੀਡੀਓ ਤੇ ਤੇ ਵੀਡੀਓ ਕਾਲ ਤੇ, ਉਸ ਤੋਂ ਬਾਅਦ ਜਿੱਦਾਂ ਪ੍ਰੋਜੈਕਟ ਉਹਨਾਂ ਨੂੰ ਦੇ ਦਿੱਤੇ ਜਾਂਦੇ ਆ।
ਆਨਲਾਈਨ ਦੇ ਕੋਈ ਐਕਸਟਰਾ ਚਾਰਜੇਸ ਵੀ ਪਾਉਂਦੇ ਹੋ ਤੁਸੀਂ?
ਨਹੀਂ, ਕੋਈ ਐਕਸਟਰਾ ਹਾਂਜੀ।
ਓਕੇ, ਜੋ ਤੁਹਾਡੀ ਫੀਸ ਤੁਸੀਂ ਰੱਖੀ ਹੋਈ ਆ, ਉਹੀ ਤੁਹਾਡੀ ਆਨਲਾਈਨ ਵੀ ਉਹੀ ਹੋਏਗੀ। ਓਕੇ, ਤਾਂ ਔਰ ਟਾਈਮਿੰਗ ਕੀ ਰੱਖੀ ਹੋਈ ਹੈ ਤੁਸੀਂ ਇੱਥੇ?
ਟਾਈਮਿੰਗ ਸਾਡੀ ਹੈ ਵੈਸੇ ਦਸ ਤੋਂ ਛੇ ਦੀ ਹੈ ਆਫਿਸ ਦੀ ਜੋ ਟਾਈਮਿੰਗ ਹੈ, ਤੇ ਉਹਦੇ ਵਿੱਚ ਹੀ ਆਪਾਂ ਜਿੱਦਾਂ ਕਲਾਸਿਸ ਵੀ ਦੇ ਰਹੇ ਹਾਂ ਤੇ ਬਾਕੀ ਅ, ਜੋ ਵੀ ਆ ਆਫਿਸ ਟਾਈਮਿੰਗ ਵੀ ਉਹੀ ਚੱਲ ਰਹੀ।
ਜੀ। ਅ, ਸੰਦੀਪ ਭਾਜੀ, ਮੈਂ ਇੱਕ ਨਸ਼ਿਆਂ ਦੀ ਗੱਲ ਕਰ ਰਿਹਾ।
ਹਾਂਜੀ
ਬਹੁਤ ਜ਼ਿਆਦਾ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦੇ, ਪੰਜਾਬ ਸਰਕਾਰ ਦੇ ਭਗਵੰਤ ਮਾਨ ਸੀ ਐਮ ਜਿਹੜੇ ਆਪਣੇ, ਉਹ ਵੀ ਉਹਨਾਂ ਨੇ ਵੀ ਪੂਰਾ ਜ਼ੋ- ਜ਼ੋਰ ਲਾਇਆ ਹੋਇਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਨੂੰ ਉਹਦੇ ਅਕੋਰਡਿੰਗ ਆਪਣੇ ਕੋਲ ਜਿਹੜੇ ਸਟੂਡੈਂਟ ਆਉਂਦੇ ਆ, ਤੁਸੀਂ ਉਹਨਾਂ ਨੂੰ ਕਿੱਦਾਂ ਅਵੇਅਰ ਕਰਦੇ ਹੋ?
ਜੀ ਜੀ।
ਜਿਹੜਾ ਬੱਚੇ ਅੱਜ ਕੱਲ੍ਹ ਕਈ ਵਾਰੀ ਪੇਰੈਂਟਸ ਹੁੰਦਾ ਆ, ਪ- ਬੱਚਿਆਂ ਵੀ ਅਸੀਂ ਕਿਸੇ ਕੰਮ ਲਾ ਦਈਏ ਜਾਂ ਕਿਸੇ ਅ, ਚੀਜ਼ ਤੇ ਲਾ ਦਈਏ, ਜਿਹੜਾ ਬੱਚਾ ਸਾਡਾ ਬਚਿਆ ਰਹੇ, ਉਹ ਤੁਹਾਡੇ ਕੋਲ ਕੀ ਫੈਸਿਲਿਟੀਜ਼ ਹੈ ਉਹਦੀ?
ਦੇਖੋ ਸਰ, ਲਾਈਕ ਬਿਲਕੁਲ ਸਹੀ ਗੱਲ ਕਹੀ ਹੈ ਜਿਹੜਾ ਤੁਸੀਂ ਯੁੱਧ ਨਸ਼ਾ ਵਿਰੁੱਧ ਦੀ ਗੱਲ ਕੀਤੀ ਹੈ, ਭਗਵੰਤ ਮਾਨ ਸੀਐਮ ਜੀ ਨੇ ਛੇੜਿਆ ਹੈ। ਬੇਸਿਕਲੀ ਹੁੰਦਾ ਕੀ ਹੈ ਸਰ, ਲਾਈਕ ਆਪਾਂ ਜਦੋਂ ਵੀ ਕੋਈ ਸਟੂਡੈਂਟ ਨੂੰ ਆਪਾਂ ਔਨ ਬੋਰਡ ਕਰਦੇ ਹਾਂ ਤੇ ਕੋਰਸਿਸ ਕੋਈ ਵੀ ਪ੍ਰੋਵਾਈਡ ਕਰਦੇ ਹਾਂ, ਤਾਂ ਬੇਸਿਕਲੀ ਆਪਾਂ ਉਹਦੇ ਬਿਹੇਵੀਅਰ ਨੂੰ ਵੀ ਜੱਜ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਬਿਹੇਵੀਅਰ ਉਹਦਾ ਹੈ, ਕਿ ਆਪਾਂ ਨੋਟਿਸ ਕਰਦੇ ਹਾਂ, ਹਰ ਟਾਈਮ ਨੂੰ ਨੋਟਿਸ ਕਰਦੇ ਹਾਂ ਤੇ ਉਹਨੂੰ ਅਵੇਅਰ ਕਰਾਉਂਦੇ ਹਾਂ। ਦੇਖੋ, ਸਾਡਾ ਸਟਾਫ ਨਾ ਹੀ ਇਹਨਾਂ ਚੀਜ਼ਾਂ ਨੂੰ ਕਦੀ ਸਪੋਰਟ ਕਰਦਾ ਹੈ, ਨਾ ਹੀ ਸਾਡੇ ਸਟਾਫ ਵਿੱਚ ਕੋਈ ਨਸ਼ਾ ਕਰਦਾ ਹੈ, ਠੀਕ ਹੈ? ਤੇ ਜੋ ਆਪਾਂ ਕਰਦੇ ਨਹੀਂ ਹੈ ਤਾਂ ਉਹਨੂੰ ਆਪਾਂ ਕਦੀ ਸਪੋਰਟ ਨਹੀਂ ਕਰਾਂਗੇ।
ਜੀ।
ਬਿਲਕੁਲ, ਜਿਹੜੇ ਸਟੂਡੈਂਟਸ ਹੈਗੇ ਆ ਉਹਨਾਂ ਨੂੰ ਆਪਾਂ ਕੋਰਸਿਸ ਪ੍ਰੋਵਾਈਡ ਕਰਵਾਉਂਦੇ ਆ, ਬਟ ਉਹਦੇ ਨਾਲ ਨਾਲ ਆਪਾਂ ਉਹਨਾਂ ਨੂੰ ਅਵੇਅਰ ਵੀ ਕਰਦੇ ਆ ਕਿ ਇਹ ਦੇਖੋ, ਬੇਸਿਕ ਲੈਵਲ ਤੇ ਸਟਾਰਟਿੰਗ ਤੇ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਕਿਸੇ ਅਹ ਕਿਸੇ ਵੀ ਸਟੂਡੈਂਟ ਦੀ ਗੱਲ ਕਰੀਏ, ਕਿਸੇ ਵੀ ਐਜ਼ ਅ ਪਰਸਨ ਦੀ ਗੱਲ ਕਰੀਏ, ਬਟ ਐਂਡ ਤੇ ਜਾ ਕੇ ਇਹਦਾ ਜਿਹੜਾ ਲਾਈਕ ਉਹ ਹੈ, ਬਰਬਾਦੀ ਹੈ ਐਂਡ, ਠੀਕ ਹੈ ਜੀ।
ਐਂਡ ਮਾੜਾ ਜੀ।
ਤੇ ਆਪਾਂ ਲਾਈਕ ਉਹਦੇ ਉੱਤੇ ਉਹਨੂੰ ਆਪਾਂ ਅਵੇਅਰ ਕਰਦੇ ਹਾਂ ਕਿ ਤੂੰ ਲਾਈਕ ਆਪਾਂ ਸਕਿੱਲਸ ਹੀ ਉਹਨੂੰ ਇੱਦਾਂ ਦੀਆਂ ਦੇ ਦਿੰਦੇ ਹਾਂ ਕਿ ਉਹਨੂੰ ਇਸ ਚੀਜ਼ਾਂ ਲਈ ਟਾਈਮ ਹੀ ਨਹੀਂ ਮਿਲਦਾ।
ਜੀ।
ਤੇ ਆਪਾਂ ਬਿਲਕੁਲ ਆਪਾਂ ਸਟੂਡੈਂਟ ਨੂੰ ਆਪਣੇ ਗਾਈਡ ਕਰੀਦਾ ਹੈ ਕਿ ਇਹ ਚੀਜ਼ਾਂ ਤੁਹਾਡੇ ਲਈ ਬਿਲਕੁਲ ਸਹੀ ਨਹੀਂ ਹੈ।
ਔਰ ਡਿਜੀਟਲ ਮਾਰਕੀਟ ਦੀ ਆਪਾਂ ਗੱਲ ਕਰੀਏ, ਹੈ ਨਾ, ਵੀਡੀਓ ਕੋਈ ਅਗਰ ਤੁਸੀਂ ਕੋਈ ਤੁਹਾਡੇ ਕੋਲੋਂ ਆਪਣੇ ਪੇਜ ਬਣਵਾ ਕੇ ਉਹਨੂੰ ਪ੍ਰਮੋਟ ਕਰਵਾਉਣਾ ਚਾਹੁੰਦਾ ਹੋਵੇ, ਉਹਨੂੰ ਵੀਡੀਓ ਨੂੰ ਤੁਸੀਂ ਤੁਸੀਂ ਦੇਖੋਗੇ ਉਹਨਾਂ ਦੇ ਪੇਜ ਨੂੰ, ਤੁਹਾਡੇ ਵੀਡੀਓ ਨੂੰ, ਕਿਵੇਂ ਤੁਸੀਂ ਉਹਨੂੰ ਕਰੋਗੇ ਮੈਨੇਜ?
ਜੀ। ਦੇਖੋ ਸਰ, ਤੁਸੀਂ digital marketing ਦੀ ਗੱਲ ਕੀਤੀ ਹੈ। ਬੇਸਿਕਲੀ ਲਾਈਕ ਅਗਰ ਆਪਾਂ ਛੋਟੀ ਸਿਟੀਜ਼ ਦੀ ਗੱਲ ਕਰੀਏ, like Jalandhar is not a like ਛੋਟੀ ਸਿਟੀ ਨਹੀਂ ਹੈ, ਬਟ ਆਪਾਂ ਇਹਨੂੰ ਨਾਨ ਮੈਟਰੋ ਸਿਟੀਜ਼ ਕੈਲਕੂਲੇਟ ਕਰਦੇ ਹਾਂ। ਬਟ ਹੁੰਦਾ ਇਹ ਹੈ ਕਿ ਜਿੱਦਾਂ ਸੋਸ਼ਲ ਮੀਡੀਆ ਕਿਸੇ ਨੇ ਹੈਂਡਲ ਕਰਵਾਉਣਾ, ਲਾਈਕ ਇਨਫਲੂਐਂਸਰ ਹੈ ਇਨਫਲੂਐਂਸਰ ਹੈ ਉਹਨਾਂ ਨੂੰ ਇੰਨਾ ਟਾਈਮ ਨਹੀਂ ਹੁੰਦਾ, because ਉਹ ਵੀਡੀਓਜ਼ ਬਣਾਉਂਦੇ ਆ, ਰੀਲਸ ਬਣਾਉਂਦੇ ਆ, ਉਹਨਾਂ ਨੂੰ ਮੈਨੇਜ ਕਰਦੇ ਆ, ਕਿਉਂਕਿ ਉਹਨਾਂ ਦੇ ਜਿਹੜੇ ਹੈਂਡਲਰ ਹੁੰਦੇ ਆ, ਕੋਈ ਹੋਰ ਹੀ ਟੀਮ ਲੱਗੀ ਹੁੰਦੀ ਹੈ, ਠੀਕ ਹੈ। ਤਾਂ ਅਗਰ ਕਿਸੇ ਨੇ ਪੇਜ ਬਣਾਉਣਾ, ਕੋਈ ਬਿਜ਼ਨਸ ਆ, ਜਿਹੜਾ ਸਮਾਲ ਬਿਜ਼ਨਸ ਆ, ਉਹ ਗਰੋ ਕਰਨਾ ਚਾਹੁੰਦਾ, ਕੋਈ ਇਨਫਲੂਐਂਸਰ ਆ, ਤੇ ਆਪਾਂ ਸੋਸ਼ਲ ਮੀਡੀਆ ਹੈਂਡਲ ਕਰਦੇ ਆ, ਉਹਨਾਂ ਦੀ ਪੋਸਟ, ਉਹਨਾਂ ਦਾ ਕੰਟੈਂਟ, ਉਹਨਾਂ ਦਾ ਕੰਟੈਂਟ ਕ੍ਰੀਏਟ ਕਰਨਾ, ਕੰਟੈਂਟ ਕਿਸ ਵੇ ਨਾਲ ਆਪਟੀਮਾਈਜ਼ ਕਰਨਾ, ਉਹ ਸਾਰੀਆਂ ਚੀਜ਼ਾਂ ਆਪਾਂ ਕਰਦੇ ਹਾਂ।
ਮੈਂ ਦੇਖਦਾ ਹੁੰਦਾ ਭਾਜੀ, ਜਿੱਦਾਂ ਹੁਣ ਆਈਲੈਟਸ ਅਕੈਡਮੀਆਂ ਵੀ ਹੋ ਗਈਆਂ, ਇਮੀਗ੍ਰੇਸ਼ਨ ਸੈਂਟਰ ਹੋ ਗਏ ਨਾ, ਉਹ ਵੀ ਇਸ ਚੀਜ਼ਾਂ ਨੂੰ ਦੇਖਦਾ, ਵੀਡੀਓ ਆਪ ਕੁਛ ਨਹੀਂ ਕਰਦੇ ਹੈਗੇ, ਉਹ ਵੀਡੀਓ ਬਣਾ ਕੇ ਭੇਜ ਦਿੰਦੇ, ਉਹਨਾਂ ਨੇ ਰੱਖੇ ਹੁੰਦੇ ਆ ਆਪਣੇ ਬੈਕ ਐਂਡ ਤੇ ਨਾ ਟੀਮ।
ਬਿਲਕੁਲ ਸਰ, ਬਿਲਕੁਲ। ਆਇਲਸ ਅਕੈਡਮੀ ਸਰ, ਜਿੱਦਾਂ ਇਮੀਗ੍ਰੇਸ਼ਨ ਆਪਾਂ ਤੁਸੀਂ ਜਲੰਧਰ ਨੂੰ ਹੱਬ ਮੰਨਿਆ ਜਾਂਦਾ ਇਮੀਗ੍ਰੇਸ਼ਨ ਦਾ, like approximately ਇੱਥੇ ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਉੱਪਰ ਹੀ immigration centre ਹੈਗੇ ਆ।
Sure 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 ਯਾ
ਤੇ ਬੇਸਿਕਲੀ ਇਹਨਾਂ ਦਾ ਜਿਹੜਾ ਮੇਨ ਕੰਮ ਆ, ਉਹ ਸਰ ਕਲਾਇੰਟਸ ਲਿਆਉਣਾ ਹੈ, ਕਲਾਇੰਟ ਨੂੰ ਕਿੱਦਾਂ ਸਟੱਡੀ ਕਰਵਾਉਣੀ ਆ, ਆਇਲਸ ਕਰਵਾਉਣੀ ਆ, ਤਾਂ ਉਹਨਾਂ ਨੂੰ ਬਾਹਰ ਕਿੱਦਾਂ ਭੇਜਣਾ, ਮੇਨ ਗੋਲ ਉਹਨਾਂ ਦਾ ਇਹ ਰਹਿਣਾ ਚਾਹੀਦਾ। ਬਟ ਹੁੰਦਾ ਹੈ ਕਿ ਜਿਹੜੀ ਬੈਕ ਐਂਡ ਤੇ ਟੀਮ ਕਿਹੜੀ ਸਾਂਭਦੀ ਹੈ, ਗੱਲ ਇੱਥੇ ਆਉਂਦੀ ਹੈ। ਤੋਂ ਸਾਰੇ ਦੇ ਸਾਰੇ ਜਿਹੜੀਆਂ digital marketing ਏਜੰਸੀਜ਼ ਆ, ਕੰਪਨੀਜ਼ ਆ, ਉਹਨਾਂ ਦੇ ਪੇਜਿਸ, ਉਹਨਾਂ ਦੇ ਜਿੰਨਾ ਵੀ ਬਿਜ਼ਨਸ ਬੈਕ ਐਂਡ ਹੁੰਦਾ ਸਾਰਾ, ਉਹ ਕੰਪਨੀਜ਼ ਹੀ ਹੈਂਡਲ ਕਰਦੀ
ਫੇਸਬੁੱਕ ਹੋ ਗਿਆ, YouTube ਦਾ ਹੋ ਗਿਆ, ਹੈ ਨਾ।
ਹੈ।
ਤੇ ਸਾਡੇ ਕਈ ਬੰਦੇ ਹੁੰਦੇ ਆ, ਜਿੱਦਾਂ ਹੁਣ ਅਸੀਂ ਖੁਦ ਵੀ ਕੰਮ ਕਰਦੇ, ਸਾਡੀ ਟੀਮ ਦੇ ਵੀ ਹੁੰਦੇ ਵੀ ਚਲੋ ਅਸੀਂ ਵੀ ਕੁਛ ਕਰੀਏਗਾ।
ਹੂੰ
ਔਰ ਕਈ ਵਾਰੀ ਕੀ ਹੁੰਦਾ ਵਾ, ਕੁਛ ਪੜ੍ਹਾਈ ਦੇ ਕਰਕੇ ਕੁਛ ਬੰਦੇ ਸਾਡੇ ਵਰਗੇ ਰਹਿ ਜਾਂਦੇ ਆ ਵੀ ਉਹਨੂੰ ਅਸੀਂ ਕਿੱਦਾਂ ਅੱਗੇ ਮੈਨੇਜ ਕਰੀਏ, ਹੈ ਨਾ?
ਰਾਈਟ Sir, like social media ਦਾ ਪੇਜ ਬਣਾ ਕੇ, ਲਾਈਕ ਅਗਰ ਆਪਾਂ ਸ਼ੌਕ ਸ਼ੌਕ 'ਚ ਕਈ ਵਾਰੀ ਸਟਾਰਟਿੰਗ 'ਚ ਪੇਜ ਉਹ ਪੇਜ ਬਣਾਉਂਦੇ ਹਾਂ, ਵਾਇਰਲ ਹੋ ਜਾਂਦੇ ਆ। ਅੱਜ ਕੱਲ੍ਹ ਕਿਉਂਕਿ ਟ੍ਰੈਂਡ ਹੀ ਇਹੀ ਚੱਲ ਰਿਹਾ ਕਿ ਮੈਂ ਵੀ ਪੇਜ ਬਣਾਉਂਦਾ, ਮੈਂ ਵੀ ਵਾਇਰਲ ਹੋ ਜਾਵਾਂਗਾ। ਬੇਕਾਰ ਬੇਕਾਰ ਵੀਡੀਓਜ਼ ਵਾਇਰਲ ਹੋਈ ਜਾ ਰਹੀਆਂ, ਆਪਾਂ ਕਿਉਂ ਨਹੀਂ ਵਾਇਰਲ ਹੋ ਸਕਦੇ?
ਜੀ ਜੀ
ਦੇਖੋ ਸਰ, ਲਾਈਕ ਕੰਸਿਸਟੈਂਸੀ ਜਿਹੜੀ ਹੈ ਕਿ ਉਹ ਸਭ ਤੋਂ ਵੱਡੀ ਕੀ ਹੈ ਸਕਸੈਸ, ਠੀਕ ਹੈ। ਕੰਸਿਸਟੈਂਟ ਰਹਿਣਾ ਚਾਹੀਦਾ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ, ਤਾਂ ਕਿ ਸਾਡਾ ਜਿਹੜਾ ਪੇਜ ਹੈ, ਕੰਟੈਂਟ ਹੈ, ਉਹ ਵਾਇਰਲ ਹੋ ਸਕੇ। ਉਹ ਮੇਨ ਜਿਹੜੀ ਹੈ ਸਰ ਚਾਬੀ ਹੀ ਹੋਈ ਹੈ ਕੰਸਿਸਟੈਂਸੀ, ਪਹਿਲੀ ਗੱਲ ਤਾਂ ਉਹ ਆ ਗਈ।
ਜੀ ਸ਼ੋਰ ਸ਼ੋਰ ਸ਼ੋਰ।
ਦੂਜੀ ਗੱਲ ਸਰ, ਲਾਈਕ ਤੁਸੀਂ ਜਿੱਦਾਂ ਕਹਿੰਦੇ ਕਿ ਕਈ ਲੋਕ ਇਹਨਾਂ ਦਾ ਜਦੋਂ ਨਹੀਂ ਟੈਕੀ ਹੁੰਦੇ, ਟੈਕਨੀਕਲ ਨਹੀਂ ਹੁੰਦੇ, ਪੜ੍ਹੇ ਲਿਖੇ ਨਹੀਂ ਹੁੰਦੇ ਕਿ ਉਹਨਾਂ ਨੂੰ ਇਹ ਚੀਜ਼ਾਂ ਸਮਝ ਆਉਣ, ਤਾਂ ਕੰਟੈਂਟ ਕ੍ਰੀਏਸ਼ਨ ਜਿਹੜੀ ਇੱਕ ਇੱਦਾਂ ਦੀ ਚੀਜ਼ ਹੈ ਕਿ ਕੰਟੈਂਟ ਨੂੰ ਤੁਸੀਂ ਆਪਣੇ ਲਾਈਕ ਅੰਦਰਲੇ ਜਿਹੜੇ ਅਹ, ਆਪਣੇ ਫੀਲਿੰਗਸ ਆ, ਉਹਨੂੰ ਕਿੱਦਾਂ ਬਿਆਨ ਕਰਦੇ ਹੋ, ਕਿਸ ਤਰੀਕੇ ਨਾਲ ਤੁਸੀਂ ਉਹਨੂੰ ਇਲੈਬੋਰੇਟ ਕਰਦੇ ਹੋ, ਉਹ ਡਿਪੈਂਡ ਕਰਦਾ ਹੈ।
ਜੀ।
ਤਾਂ ਸੋਸ਼ਲ ਮੀਡੀਆ ਸਾਰਾ ਇਸੇ ਉੱਤੇ ਆ। ਅਗਰ ਆਪਾਂ ਉਹਨਾਂ ਚੀਜ਼ਾਂ ਨੂੰ ਅੱਛੇ ਤਰੀਕੇ ਨਾਲ ਯੂਜ਼ ਕਰੀਏ ਤਾਂ ਉਹ ਬਹੁਤ ਵੱਡਾ ਬੈਨੀਫਿਟ ਹੈ ਸਾਡੇ ਬਿਜ਼ਨਸ।
ਜੀ ਅਸ਼ਵਨੀ ਭਾਜੀ, ਹੁਣ ਆਪਾਂ ਆ ਜਾਈਏ ਗੱਲ ਵੀ ਆਪਣਾ ਜਿਹੜੀ ਲੋਕੇਸ਼ਨ ਦਾ ਭਾਜੀ ਹੈਰੀ ਭਾਈ ਨੇ ਵੀ ਅਹ, ਦੱਸ ਦਿੱਤੀ ਆ, ਤੇ ਆਪਾਂ ਇਹ ਜਿਹੜੇ ਚਾਰਜਿਸ ਆ ਤੁਸੀਂ ਬਹੁਤ ਘੱਟ ਰੱਖੇ ਆ ਕਿ ਬਸ ਵੀ?
ਜੀ ਜੀ। ਨਹੀਂ ਨਹੀਂ ਨਹੀਂ, ਸਾ- ਸਾਡੇ ਚਾਰਜੇਸ ਕੰਪੇਅਰ ਕਰ ਲੈਣਗੇ ਕਿਸੇ ਦੇ ਨਾਲ ਤੇ ਉਹ ਘੱਟ ਹੀ ਮਿਲਣਗੇ।
ਜੀ। ਜੀ, ਔਰ ਮੈਂ ਦੇਖ ਰਿਹਾ ਬਹੁਤ ਕੰਫਰਟੇਬਲ ਹੈ ਭਾਜੀ, ਮੈਂ ਮੈਂ ਵੀ ਬਹੁਤ ਜ਼ਿਆਦਾ ਕੰਫਰਟੇਬਲ, ਮੈਂ ਸੱਚਾਈ ਦੱਸ ਰਿਹਾ ਸੰਦੀਪ ਭਾਜੀ।
ਜੀ
ਮੈਂ ਮੈਨੂੰ ਲੱਗਦਾ ਨਹੀਂ ਇੱਥੇ ਜਿਹੜੇ ਸਟੂਡੈਂਟ ਆਉਂਦੇ ਹੋਣਗੇ ਉਹਨਾਂ ਨੂੰ ਕੁਛ ਇੱਦਾਂ ਵੀ ਲੱਗਦਾ ਹੋਊਗਾ ਪਤਾ ਨਹੀਂ ਮੈਂ ਕਿੱਥੇ ਆ ਗਿਆ, ਹੈ ਨਾ।
ਨਹੀਂ ਨਹੀਂ,
ਉਹਨੂੰ ਬਹੁਤ ਜ਼ਿਆਦਾ ਆਪਣਾ ਜਿੱਦਾਂ ਘਰ ਬਹਿ ਕੇ ਕੋਈ ਚੀਜ਼ ਸਿੱਖਦਾ ਆ ਤੁਸੀਂ,
ਬਿਲਕੁਲ
ਫਰੈਂਡਲੀ ਮਾਹੌਲ ਹੈ।
ਫਰੈਂਡਲੀ ਮਾਹੌਲ ਹੈਗਾ ਇੱਥੇ।
ਬਿਲਕੁਲ।
ਗੁੱਡ ਆ ਭਾਜੀ। ਲਾਸਟ 'ਤੇ ਆਪਾਂ ਮੈਂ ਗੱਲ ਕਰਨਾ ਚਾਹੁੰਦਾ ਵਾਂ, ਫੇਰ ਇੱਕ ਵਾਰੀ digital marketing ਦਾ ਯੁੱਗ ਆ ਔਰ ਆਪਾਂ ਇਹਨੂੰ ਆਪਾਂ ਵਧਣਾ ਆ, ਆਪਾਂ ਵੱਧ ਤੋਂ ਵੱਧ ਇੱਥੇ ਆ ਕੇ ਇਹਨਾਂ ਨੂੰ ਮਿਲੀਏ।
ਜੀ ਜੀ।
ਕਾਉਂਸਲਿੰਗ ਵਾਸਤੇ ਕੋਈ ਭਾਜੀ ਤੁਹਾਡੇ ਕੋਲ ਅਗਰ ਕਿਸੇ ਨੇ ਮਿਲਣਾ ਹੋਵੇ, ਹੈ ਨਾ, ਉਹਦੇ ਕੋਈ ਚਾਰਜਿਸ ਤਾਂ ਨਹੀਂ ਲੈਂਦੇ ਤੁਸੀਂ?
ਨਹੀਂ ਸਰ, ਬਿਲਕੁਲ ਫ੍ਰੀ ਆਫ ਕੋਸਟ ਆ। ਕੋਈ ਅਗਰ ਆਨਲਾਈਨ ਅਪਾਇੰਟਮੈਂਟ ਲੈ ਕੇ ਆਉਂਦਾ ਹੈ ਜਾਂ ਡਾਇਰੈਕਟ ਫਿਜ਼ੀਕਲ ਵਿਜ਼ਿਟ ਕਰਦਾ, ਕੋਈ ਚਾਰਜਸ ਨਹੀਂ ਸਰ, ਬਿਲਕੁਲ ਫ੍ਰੀ ਆਫ ਕੋਸਟ।
ਓਕੇ। ਔਰ ਸੰਦੀਪ ਭਾਜੀ, ਇੱਕ ਵਾਰੀ ਮੋਬਾਈਲ ਨੰਬਰ ਤੁਸੀਂ ਸਾਰੇ ਦਰਸ਼ਕ ਜਿਹੜੇ ਦੇਖ ਰਹੇ ਆ, ਤਾਂ ਆਪਣੀ ਅਕੈਡਮੀ ਦਾ ਜਿਹੜਾ ਮੋਬਾਈਲ ਨੰਬਰ ਜ਼ਰੂਰ ਦੱਸੋ please।
Seven four eight zero zero seven four eight seven four seven zero zero sir mobile number ਹੈ virtuosity ਡਿਜੀਟਲ ਦਾ, ਜਿੱਥੇ ਕੰਟੈਕਟ ਕਰਕੇ ਲੋਕ ਆ ਸਕਦੇ ਆ। ਤੇ ਦੂਜਾ ਗੱਲ, ਲਾਈਕ virtuosity ਡਿਜੀਟਲ ਨੂੰ ਅਗਰ ਤੁਸੀਂ ਗੂਗਲ ਤੇ ਵੀ ਸਰਚ ਕਰੋਗੇ ਤਾਂ ਸਾਰੀ ਡਿਟੇਲ ਉਹਦੇ ਉੱਤੇ ਆ ਜਾਂਦੀ ਹੈ, ਕਿਉਂਕਿ ਸਾਡੀ ਗੂਗਲ ਮਾਈ ਬਿਜ਼ਨਸ ਪ੍ਰੋਫਾਈਲ ਬਣੀ ਹੋਈ ਹੈ, ਜਿਹਦੇ ਥਰੂ ਆਪਾਂ ਲਾਈਕ ਕੰਟੈਕਟ ਕਰ ਸਕਦੇ ਹਾਂ, ਕਸਟਮਰ ਸਾਨੂੰ ਅਪਰੋਚ ਕਰ ਸਕਦੇ
ਤੁਹਾਡੀ ਸਾਰੀ ਡਿਟੇਲ ਹੈ। ਸੰਦੀਪ ਭਾਜੀ, ਜਿੱਦਾਂ ਹੁਣ ਕੰਮ ਕੋਈ ਛੋਟਾ ਚਾਹੇ ਵੱਡਾ, ਕਿੱਦਾਂ ਉਹਨੂੰ ਤੁਸੀਂ ਜਿਹੜਾ ਅਪਡੇਟ ਕਰੋਗੇ ਜਿੱਦਾਂ ਡਿਜੀਟਲ ਮਾਰਕੀਟ ਦੇ ਅਕੋਰਡਿੰਗ?
ਹਾਂ। ਬਿਲਕੁਲ ਸਰ। ਦੇਖੋ ਸਰ, ਅੱਜ ਕੱਲ੍ਹ ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਕਿ digital marketing ਦਾ ਯੁੱਗ ਹੈ, digital marketing ਦਾ ਵਰਲਡ ਜਿਹੜਾ ਹੈ ਇਹ ਕਹਿੰਦਾ ਹੈ ਕਿ ਲਾਈਕ ਕਿੰਨੇ ਵੀ ਬਿਜ਼ਨਸ ਆ ਜਿਹੜਾ, ਜ- ਚਾਹੇ ਉਹ ਛੋਟਾ ਬਿਜ਼ਨਸ ਆ, ਵੱਡਾ ਬਿਜ਼ਨਸ ਆ, ਲੋਕਲ ਬਿਜ਼ਨਸ ਆ, ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਆ, ਉਹ ਅੱਜ ਕੱਲ੍ਹ ਸਾਰੇ ਹੀ ਆਨਲਾਈਨ ਜਾਣਾ ਚਾਹੁੰਦੇ। ਲਾਈਕ ਜਿਹੜੀ ਇੱਕ ਫਿਜ਼ੀਕਲ ਸ਼ਾਪ ਹੈ, ਲਾਈਕ ਆਪਾਂ ਸੈਲੂਨ ਦੀ ਗੱਲ ਕਰਦੇ ਹਾਂ, ਕੋਈ ਅਗਰ ਆਪਾਂ ਬਾਰਬਰ ਸ਼ਾਪ ਹੈ, ਸੈਲੂਨ ਹੈ, ਤਾਂ ਉਹ ਆਪਣੇ ਫਿਜ਼ੀਕਲ ਆਪਣੇ ਐਗਜ਼ਿਸਟਿੰਗ ਏਰੀਆ ਦੇ ਵਿੱਚ ਬੜਾ ਵੀ ਪਪੂਲਰ ਹੋਏਗਾ, ਯਾਰ ਉਹ ਕੋਲ ਕਟਿੰਗ ਕਰਵਾਉਣਾ ਹੈ, ਬੜਾ ਅੱਛਾ ਹੋਏਗਾ।
ਜੀ।
ਬਟ ਸਾਨੂੰ ਕਿੱਦਾਂ ਪਤਾ, ਫਗਵਾੜੇ ਬੈਠੇ ਬੰਦੇ ਨੂੰ ਜਲੰਧਰ ਦੇ ਨਾਈ ਬਾਰੇ, ਜਲੰਧਰ ਦੇ ਬਾਰਬਰ ਸ਼ੋਪ ਬਾਰੇ, ਸੈਲੂਨ ਬਾਰੇ ਨਹੀਂ ਪਤਾ।
ਜੀ।
ਤਾਂ ਉਹਦੀ ਸ਼ਾਪ ਦੀ ਅਗਰ ਆਪਾਂ ਵੈਬਸਾਈਟ ਕ੍ਰੀਏਟ ਕਰ ਸਕਦੇ ਹਾਂ, ਵੈਬਸਾਈਟ ਕ੍ਰੀਏਟ ਕਰਕੇ ਛੱਡਣੀ ਨਹੀਂ ਹੈ। ਵੈਬਸਾਈਟ ਕ੍ਰੀਏਟ ਕਰਕੇ ਲੋਕੀ ਕੀ ਕਰਦੇ ਆ ਕਿ ਛੱਡ ਦਿੰਦੇ ਆ।
ਮੈਂ ਇੱਥੇ ਆਉਣ ਲੱਗਾ ਸੀਗਾ, ਵੈਬਸਾਈਟ ਬਣਾ ਲੈਂਦੇ ਆ, ਪੇਜ ਬਣਾ ਲੈਂਦੇ ਆ, ਮੁੜ ਕੇ ਉਹਨੂੰ ਸਟੱਡੀ ਨਹੀਂ ਕਰਦੇ ਹੈਗੇ ਅੱਗੇ।
ਬਿਲਕੁਲ ਰਾਈਟ, ਬਿਲਕੁਲ ਸਰ। ਆਪਾਂ ਲਾਈਕ ਆਪਾਂ digital marketing ਏਜੰਸੀ ਨਹੀਂ ਕਹਿ ਸਕਦੇ, ਲਾਈਕ ਆਪਾਂ ਫੁੱਲ ਔਨ ਬ੍ਰਾਂਡਿੰਗ ਏਜੰਸੀ ਹੈ। ਲਾਈਕ ਆਪਾਂ ਅਗਰ ਕਿਸੇ ਬਿਜ਼ਨਸ ਨੂੰ ਪੜ੍ਹ ਲਿਆ ਤਾਂ ਉਹਨੂੰ ਬਿਜ਼ਨਸ ਤੋਂ ਉਠਾ ਕੇ Brand ਬਣਾ ਕੇ ਛੱਡਦੇ ਹਾਂ।
ਕਿਆ ਬਾਤ ਹੈ।
ਠੀਕ ਹੈ ਸਰ। ਤੇ ਲਾਈਕ ਅਗਰ ਕੋਈ ਵੈਬਸਾਈਟ ਬਣਾਤੀ, ਉਹਨੂੰ ਵੈਬਸਾਈਟ ਬਣਾ ਕੇ ਲੋਕੀ ਕਹਿੰਦੇ ਕਿ ਚੱਲ ਠੀਕ ਹੈ, ਸਾਡੀ ਵੈਬਸਾਈਟ ਬਣ ਗਈ, ਉਹ ਰੈਂਕ ਹੋ ਜਾਣੀ ਗੂਗਲ ਤੇ। ਇਹ ਬਿਲਕੁਲ ਲਾਈਕ ਆਪਾਂ ਵਹਿਮ ਪਾਲਿਆ ਹੋਇਆ ਹੈ, ਵਹਿਮ ਹੈ ਬਿਲਕੁਲ।
ਮਾਰਕੀਟਿੰਗ ਦੀ ਵੈਬਸਾਈਟ, ਅਗਰ ਆਪਾਂ ਕਿਸੇ ਸਲੂਨ ਦੀ ਵੈਬਸਾਈਟ ਬਣਾਈ ਆ ਤਾਂ ਉਹਨੂੰ ਆਪਟੀਮਾਈਜ਼ ਕਰਨ ਦਾ ਇੱਕ ਤਰੀਕਾ ਹੁੰਦਾ ਜਿਹਨੂੰ ਆਪਾਂ ਸਰ S E O ਕਹਿੰਦੇ ਆ।
ਓਕੇ
ਸਰਚ ਇੰਜਨ ਆਪਟੀਮਾਈਜੇਸ਼ਨ ਇੱਕ ਟੈਕਨੀਕ ਹੈ ਜਿਹਦੇ ਥਰੂ ਆਪਾਂ ਆਰਗੈਨਿਕ ਤਰੀਕੇ ਨਾਲ, ਕੋਈ ਐਡ ਨਹੀਂ, ਕੋਈ ਖਰਚਾ ਨਹੀਂ ਸਰ।
ਜੀ
ਖਰਚਾ ਤੁਹਾਡਾ ਸਰ ਸਰਵਿਸ ਦਾ ਲੱਗਣਾ, ਜੋ ਵੀ ਸਰਵਿਸ ਚਾਰਜਸ ਹੁੰਦੇ ਸਿਰਫ ਉਹੀ ਲੱਗਣੇ। ਕੋਈ ਤੁਹਾਨੂੰ ਐਕਸਟਰਾ ਬਜਟ ਨਹੀਂ ਦੇਣਾ ਪੈਣਾ ਕਿ ਮੇਰੀ ਦਸ ਹਜ਼ਾਰ ਦੀ ਐਡ ਚਲਾ ਦੇ, ਪੰਜਾਹ ਹਜ਼ਾਰ ਦੀ ਐਡ ਚਲਾ ਦੇ। S E O ਇੱਕ ਐਸੀ ਟੈਕਨੀਕ ਹੈ digital marketing ਦੇ ਅੰਦਰ ਜਿਹਦੇ ਥਰੂ ਆਪਾਂ ਕਿਸੇ ਵੀ ਵੈਬਸਾਈਟ ਨੂੰ ਆਪਟੀਮਾਈਜ਼ ਕਰਕੇ, ਚਾਹੇ ਉਹ ਸੌ ਨੰਬਰ ਤੇ ਹੋਵੇ ਚਾਹੇ ਨੜਿੰਨਵੇਂ ਨੰਬਰ ਤੇ ਹੋਵੇ, ਆਪਾਂ ਉਹਨੂੰ ਨੰਬਰ ਇੱਕ ਰੈਂਕ ਕਰਵਾ ਸਕਦੇ ਹਾਂ।
ਅਹ ਜਸਵਿੰਦਰ ਭਾਜੀ, ਕੋਰਸ ਕਿੰਨੀ ਦੇਰ ਦਾ ਹੈਗਾ ਇਹ?
ਹਾਂ ਸਰ, ਜਿਵੇਂ ਕਿ ਅਸੀਂ ਅ, ਬਹੁਤ ਤਰ੍ਹਾਂ ਦੇ ਕੋਰਸ ਪ੍ਰੋਵਾਈਡ ਕਰਦੇ ਸਟੂਡੈਂਟਸ ਨੂੰ। ਅ, ਸਾਡੇ ਤੋਂ ਕੋਰਸਿਸ ਅਵੇਲੇਬਲ ਹੈਗੇ ਆ ਤਿੰਨ ਮੰਥ ਤੋਂ ਲੈ ਕੇ ਛੇ ਮਹੀਨੇ ਤੱਕ ਦੇ, ਜਿਹਦੇ ਵਿੱਚ ਕਿ digital marketing ਹੋ ਗਿਆ, ਵੈਬਸਾਈਟ ਡਿਵੈਲਪਮੈਂਟ ਹੋ ਗਿਆ, ਈਵਨ ਐਪ ਡਿਵੈਲਪਮੈਂਟ ਦੇ ਤੱਕ ਦੇ ਵੀ ਕੋਰਸ ਸਾਡੇ ਤੋਂ ਹੈਗੇ ਆ।
ਜੀ। ਅੱਛਾ ਜੀ। ਔਰ ਜਿਹੜਾ ਬੱਚਾ ਮੰਨ ਲਓ ਤੁਹਾਡੇ ਕੋਲ ਤਿੰਨ ਮਹੀਨੇ ਜਾਂ ਛੇ ਮਹੀਨੇ ਦਾ ਕੋਰਸ ਕਰ ਲਿਆ, ਉਸ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਉਹਦਾ ਪੜ੍ਹਿਆ ਅਹ ਉਹਨੂੰ ਪੁੱਛਦੇ ਆ ਕਿ ਜੈ ਜੈਕਾਰ?
ਨਹੀਂ ਨਹੀਂ ਸਰ, ਅਸੀਂ ਉਹ ਪੂਰਾ ਜੌਬ ਰੈਡੀ ਕਰਕੇ ਰੱਖਦੇ ਹਾਂ।
ਓਕੇ
ਉਹਨਾਂ ਨੂੰ ਪੂਰੇ ਪ੍ਰੋਪਰ ਪ੍ਰੋਜੈਕਟ ਬਣਾਉਂਦੇ ਹਾਂ ਜਿਹੜੇ ਕਿ ਉਹ ਅੱਗੇ ਆਪਣੇ ਸ਼ੋਕੇਸ ਕਰ ਸਕਦੇ, ਜਿੱਥੇ ਵੀ ਜੌਬ ਸਰਚ ਕਰਨੇ ਜਾ ਰਹੇ ਹਾਂ।
ਜੀ।
ਈਵਨ ਅਸੀਂ ਉਹਨਾਂ ਨੂੰ ਰਿਕਮੈਂਡ ਵੀ ਕਰਦੇ ਹਾਂ ਉਹਨਾਂ ਦੀ ਸਕਿੱਲ ਸੈਟ ਦੇ ਅਕੋਰਡਿੰਗ।
ਮੈਂ ਇਹ ਚੀਜ਼ ਮੈਂ ਤੁਹਾਨੂੰ ਤਾਂ ਸਵਾਲ ਕੀਤਾ ਸੀਗਾ ਸੰਦੀਪ ਭਾਜੀ, ਐਕਚੁਅਲੀ ਜਦੋਂ ਕੋਈ ਸਟੂਡੈਂਟ ਕਿਸੇ ਅਕੈਡਮੀ 'ਚ ਲੱਗਾ ਹੁੰਦਾ, ਕਿਤੇ ਲੱਗਾ ਹੁੰਦਾ, ਬਾਅਦ 'ਚ ਉਹਦੀ ਕੋਈ ਪੁੱਛਗਿੱਛ ਨਹੀਂ ਹੁੰਦੀ, ਹੈ ਨਾ?
ਬਿਲਕੁਲ ਸਰ, ਨਹੀਂ, ਮੈਕਸਿਮਮ ਅਕੈਡਮੀਜ਼ ਅਗਰ ਆਪਾਂ ਲੈ ਲਈਏ ਤਾਂ ਇਹੀ ਕਰਦੇ ਆ ਕਿ ਲਾਈਕ ਤੁਹਾਡਾ ਕੋਰਸ ਪੂਰਾ ਸਰਟੀਫਿਕੇਟ ਦੇਤਾ, ਹੁਣ ਤੁਸੀਂ ਯੂਜ਼ ਕਰ ਲਓ, ਜਿੱਥੇ ਮਰਜ਼ੀ ਜਾ ਕੇ ਤੁਸੀਂ ਜੌਬਸ ਲੈ ਲਓ।
ਜੀ। ਹੂੰ।
ਬਟ ਸਾਡੀ ਲਾਈਕ ਏਜੰਸੀ ਕੰਪਨੀ ਇੱਦਾਂ ਨਹੀਂ ਕਰਦੀ, ਇੰਸਟੀਚਿਊਟ ਇੱਦਾਂ ਨਹੀਂ ਕਰਦਾ, because ਕੀ ਹੁੰਦਾ ਹੈ, ਕਈ ਵਾਰੀ ਸਟੂਡੈਂਟ ਨੂੰ ਪ੍ਰੋਬਲਮ ਨਾ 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 ਕਰਦੇ ਆ ਜਾਂਦੀ ਹੈ।
ਜੀ।
ਕਈ ਵਾਰੀ ਉਹਨੂੰ ਕੋਈ ਸਕਿੱਲ ਸੈਟ ਕਲੀਅਰ ਨਹੀਂ ਹੁੰਦਾ, ਕੋਈ ਡਾਊਟ ਕਲੀਅਰ ਨਹੀਂ ਹੁੰਦਾ, ਉਹ ਐਨੀ ਟਾਈਮ ਸਾਨੂੰ ਕੰਟੈਕਟ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈ।
ਜੀ।
ਆਪਾਂ ਤਾਂ ਫ੍ਰੀ ਆਫ ਕੋਸਟ ਲਾਈਕ ਆਪਾਂ ਪ੍ਰੋਵਾਈਡ ਕਰ ਦਿੰਦੇ ਹਾਂ।
ਵੈਰੀ ਗੁੱਡ। ਇਹ ਇਹ ਮੈਂ ਦੇਖ ਲਿਆ, ਪਲੱਸ ਪੁਆਇੰਟ ਹੈ ਤੁਹਾਡਾ ਜਿਹੜਾ ਤੁਸੀਂ ਫ੍ਰੀ ਆਫ ਕੋਸਟ ਕਹਿ ਰਹੇ ਹੋ ਨਾ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਹਰ ਚੀਜ਼ ਦਾ ਕਾਉਂਸਲਿੰਗ ਕਰਨ ਵਾਸਤੇ ਅਗਲਾ ਕਹਿੰਦਾ ਸਾਨੂੰ ਪਹਿਲਾਂ ਪੈਸੇ ਜਮ੍ਹਾਂ ਕਰਾਓ, ਹੈ ਨਾ?
ਜੀ ਬਿਲਕੁਲ ਸਰ।
ਉਹ ਤੁਸੀਂ ਫ੍ਰੀ ਆਫ ਕੋਸਟ ਕਹਿ ਰਹੇ ਹੋ। ਓਕੇ। ਔਰ ਲਾਸਟ ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਵੀਡੀਓ ਨੂੰ, ਸਾਰਿਆਂ ਨੇ।